ਪੋਰਟੋਆਰੀਏ ਜਿੱਥੇ ਇੱਕ ਗਊਸ਼ਾਲਾ ਦਾ ਲੈਂਟਰ ਡਿੱਗ ਗਿਆ ਜਿਸ ਦੇ ਵਿੱਚ 35 ਦੇ ਕਰੀਬ ਗਊਆਂ ਦੀ ਦਰਦਨਾਕ ਮੌਤ ਹੋ ਗਈ ਹੈ ਦੱਸਦੇ ਕਿ ਗਊਸ਼ਾਲਾ ਦਾ ਲੈਂਟਰੇ ਕਾਫੀ ਪੁਰਾਣਾ ਸੀ ਔਰ ਰਾਤ ਤਕਰੀਬਨ 2:30 ਵਜੇ ਗਊਸ਼ਾਲਾ ਦਾ ਲੈਂਟਰ ਡਿੱਗ ਜਾਂਦਾ ਹੈ ਔਰ ਇਸ ਦੇ ਇਠਾਂ 40 ਦੇ ਕਰੀਬ ਗਊਆਂ ਆ ਜਾਂਦੀਆਂ ਨੇ ਔਰ ਇਸ ਤੋਂ ਇਲਾਵਾ ਉਹਨਾਂ ਦੇ ਬੱਚੇ ਵੀ ਉੱਥੇ ਮੌਜੂਦ ਸੀ ਔਰ ਜਦੋਂ ਲੈਂਟਰ ਡਿੱਗਿਆ ਤਾਂ ਮੌਕੇ ਤੇ ਜੋ ਮੌਜੂਦ ਇਲਾਕਾ ਵਾਸੀ ਸੀ ਤਾਂ ਉਹਨਾਂ ਦੇ ਵੱਲੋਂ ਰੈਸਕਿਊ ਕੀਤਾ ਜਾਂਦਾ ਹੈ ਔਰ ਕਈ ਗਊਆਂ ਨੂੰ ਬਚਾ ਲਿਆ ਜਾਂਦਾ ਹੈ ਜਦੋਂ ਕਿ 35 ਦੇ ਕਰੀਬ ਗਊਆਂ ਦੀ ਮੌਤ ਹੋ ਗਈ ਹੈ ਪਹਿਲਾ ਹਾਦਸਾ ਵਾਪਰਿਆ ਹੈ ਬੇਜੁਬਾਨ ਗਊਆਂ ਕਿਉਂਕਿ ਬੇਜੁਬਾਨਾਂ ਦੀ ਜੇਕਰ ਸ람ਬ ਸੁਭਾਲ ਦੀ ਗੱਲ ਕਰੀਏ ਤਾਂ ਅਕਸਰ ਮਨੁੱਖਾਂ ਦੇ ਉੱਤੇ ਨਿਰਭਰ ਕਰਦੀ ਹੈ ਮਨੁੱਖਾਂ ਨੂੰ ਚਾਹੀਦਾ ਹੈ ਕਿ ਉਹਨਾਂ ਦਾ ਸੈਤਰੀਕੇ ਦੇ ਨਾਲ ਸਾਭ ਸੰਭਾਲ ਕੀਤੀ ਜਾਵੇ ਉਹਨਾਂ ਦਾ ਹਾਲਾਤ ਵਾਲਾ ਦੇਖਿਆ ਜਾਵੇ ਜਿਸ ਤਰੀਕੇ ਦੇ ਨਾਲ ਇਹ ਲੈਂਟਰ ਡਿੱਗ ਗਿਆ ਤਾਂ ਉਸ ਤੋਂ ਹੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਿਰ ਪਹਿਲਾਂ ਕਿਉਂ ਨਹੀਂ ਜਾਂਚ ਕੀਤੀ ਗਈ ਕਿਉਂਕਿ ਬੜੀ ਜਰਜਰ ਹਾਲਤ ਦੇ ਵਿੱਚ ਇਹ ਲੈਂਟਰ ਸੀ ਔਰ ਅਚਾਨਕ ਗਊਆਂ ਦੇ ਉੱਤੇ ਡਿੱਗ ਜਾਂਦਾ ਹੈ ਰਾਤ ਦੇ ਤਕਰੀਬਨ 2:30 ਵਜੇ ਹਾਦਸਾ ਹੁੰਦਾ ਹੈ ਔਰ ਇਸ ਦੇ ਵਿੱਚ 35 ਦੇ ਕਰੀਬ ਬੇਜ਼ੁਬਾਨਾਂ ਦੀ ਮੌਤ ਹੋ ਜਾਂਦੀ ਹੈ ਹੁਸ਼ਿਆਰਪੁਰ ਦੇ ਹਰਿਆਣਾ ਦੇ ਵਿੱਚ ਇਹ ਹਾਦਸਾ ਵਾਪਰਿਆ ਜਿੱਥੇ ਗਊਸ਼ਾਲਾ ਦਾ ਲੈਂਟਰ ਡਿੱਗਿਆ ਹੈ ਔਰ 40 ਦੇ ਕਰੀਬ ਗਊਆਂ ਦੱਸੀਆਂ ਜਾ ਰਹੀਆਂ ਕਿ ਉੱਥੇ ਮੌਜੂਦ ਸੀ ਉਹਨਾਂ ਦੇ ਬੱਚੇ ਵੀ ਮੌਜੂਦ ਸੀ ਉੱਥੇ ਔਰ ਤਕਰੀਬਨ ਇਹ ਸਾਰੇ ਜੋ ਬੇਜ਼ੁਬਾਨ ਸੀ ਜਦੋਂ ਇਹ ਹਾਦਸਾ ਵਾਪਰਦਾ ਕਿਉਂਕਿ ਛੱਤ ਦਾ ਕੋਈ ਵੀ ਹਿੱਸਾ ਨਹੀਂ ਬਚਦਾ ਪੂਰੀ ਦੀ ਪੂਰੀ ਛੱਤ ਇਕਦਮ ਢੇਠਾ ਆ ਜਾਂਦੀ ਹੈ ਔਰ ਇਸ ਦੇ ਢੇਠਾ ਜਿੰਨੇ ਵੀ ਜਾਨਵਰ ਸੀ ਤਾਂ ਉਹ ਜ਼ਖਮੀ ਹੋ ਜਾਂਦੇ ਨੇ ਤਕਰੀਬਨ 35 ਦੇ ਕਰੀਬ ਗਊਆਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਜੋ ਬਾਕੀ ਇਹਨਾਂ ਦਾ ਰੈਸਕਿਊ ਕਰ ਲਿਆ ਗਿਆ ਫਿਲਹਾਲ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਔਰ ਬੇਹਦ ਮੰਦ ਭਾਗੀ ਖਬਰ ਦੱਸਿਆ ਜਾ ਰਿਹਾ ਹੈ ਕਿ ਆ ਗਾਵਾਂ ਜਿਨ੍ਹਾਂ ਦੇ ਵਿੱਚ ਜਿਹੜੀਆਂ ਮਰੀਆਂ ਨੇ ਉਹਨਾਂ ਦੇ ਵਿੱਚ ਜ਼ਿਆਦਾਤਰ ਆ ਜੋ ਬੱਚੇ ਉਹ ਮੌਜੂਦ ਸੀ ਕਿਉਂਕਿ ਆ ਗਾਵਾਂ ਕਿਤੇ ਨਾ ਕਿਤੇ ਫਿਰ ਵੀ ਉਹਨਾਂ ਦਾ ਬਚਾਅ ਹੋਇਆ ਪਰ ਜਿੱਥੇ ਗਾਵਾਂ ਦੇ ਬੱਚੇ ਜ਼ਿਆਦਾਤਰ ਮੌਜੂਦ ਸੀ ਤਾਂ ਉਹਨਾਂ ਦੀ ਸਹਾਜ ਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਫਿਲਹਾਲ ਹਜੇ ਤੱਕ ਵੀ ਰੈਸਕਿਊ ਚੱਲ ਰਿਹਾ ਹੈ ਔਰ ਲੈਂਟਰ ਦੇ ਹੇਠਾਂ ਹਜੇ ਵੀ ਜੋ ਪਸ਼ੂ ਨੇ ਉਹ ਦਬੇ ਹੋਏ ਨੇ ਔਰ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਫਿਲਹਾਲ ਅ ਦਸ ਜੋ ਗੰਗਾਂ ਉਹਨਾਂ ਨੂੰ ਬਾਹਰ ਕੱਢਿਆ ਗਿਆ ਬਾਕੀ ਜੋ ਹਜੇ ਵੀ ਮਲਬੇ ਦੇ ਹੇਠਾਂ ਦੱਬੇ ਹੋਏ ਨੇ ਖਾਸ ਤੌਰ ਤੇ ਗਾਵਾਂ ਤੇ ਉਹਨਾਂ ਦੇ ਬੱਚੇ ਉਹ ਹਜੇ ਵੀ ਮਲਬੇ ਦੇ ਹੇਠਾਂ ਨੇ ਔਰ ਉਹਨਾਂ ਨੂੰ ਕੱਢਣ ਦੀ ਪੂਰੀ ਕੋਵਾਇਦ ਕੀਤੀ ਜਾ ਰਹੀ ਹੈ ਔਰ ਪ੍ਰਸ਼ਾਸਨ ਦੇ ਵੱਲੋਂ ਵੀ ਪੂਰਾ ਸਾਥ ਦਿੱਤਾ ਜਾ ਰਿਹਾ ਹੈ ਮੌਕੇ 'ਤੇ ਪ੍ਰਸ਼ਾਸਨ ਮੌਜੂਦ ਹੈ ਇਲਾਕਾ ਵਾਸੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ ਕਿਉਂਕਿ ਅਰ ਰਾਤ ਦੇ ਸਮੇਂ ਜਿਸ ਸਮੇਂ ਲੈਂਟਰ ਦਿਖਦਾ ਤਾਂ ਉਸ ਸਮੇਂ ਵੀ ਜੋ ਆਸ-ਪਾਸ ਦੇ ਲੋਕ ਸੀ ਤਾਂ ਉਹ ਸਭ ਤੋਂ ਪਹਿਲਾਂ ਪਹੁੰਚਦੇ ਨੇ ਹੋਰਾਂ ਦੇ ਵੱਲੋਂ ਸਭ ਤੋਂ ਪਹਿਲਾਂ ਰੈਸਕਿਊ ਸ਼ੁਰੂ ਕੀਤਾ ਜਾਂਦਾ ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਬਣੀ ਹੋਈ ਇਹ ਗਊਸ਼ਾਲਾ ਔਰ ਪੂਰਾ ਦਾ ਪੂਰਾ ਲੈਂਟਰ ਹਿਟਾ ਗਿਆ ਕੋਈ ਵੀ ਇਸ ਦਾ ਹਿੱਸਾ ਬਚਿਆ ਨਹੀਂ ਉਹ ਜਾਨਵਰ ਜੋ ਇਸ ਤੇ ਰੱਖੇ ਹੋਏ ਸੀ ਤਾਂ ਉਹ ਪੂਰੇ ਢੇਠਾ ਆ ਜਾਂਦੇ ਜਿਸ ਦੇ ਵਿੱਚ 35 ਦੇ ਕਰੀਬ ਗਊਆਂ ਦੀ ਮੌਤ ਹੋ ਗਈ ਹੈ। aportoarie ਜਿੱਥੇ ਇੱਕ ਗਊਸ਼ਾਲਾ ਦਾ ਲੈਂਟਰ ਡਿੱਗ ਗਿਆ ਜਿਸ ਦੇ ਵਿੱਚ 35 ਦੇ ਕਰੀਬ ਗਊਆਂ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸਦੇ ਕਿ ਗਊਸ਼ਾਲਾ ਦਾ ਲੈਂਟਰੇ ਕਾਫੀ ਪੁਰਾਣਾ ਸੀ ਔਰ ਰਾਤ ਤਕਰੀਬਨ 2:30 ਵਜੇ ਗਊਸ਼ਾਲਾ ਦਾ ਲੈਂਟਰ ਡਿੱਗ ਜਾਂਦਾ ਹੈ ਔਰ ਇਸ ਦੇ ਹੀਠਾਂ 40 ਦੇ ਕਰੀਬ ਗਊਆਂ ਆ ਜਾਂਦੀਆਂ ਨੇ ਔਰ ਇਸ ਤੋਂ ਇਲਾਵਾ ਉਹਨਾਂ ਦੇ ਅ ਬੱਚੇ ਵੀ ਉੱਥੇ ਮੌਜੂਦ ਸੀ ਔਰ ਜਦੋਂ ਲੈਂਟਰ ਡਿੱਗਿਆ ਤਾਂ ਮੌਕੇ ਤੇ ਜੋ ਮੌਜੂਦ ਇਲਾਕਾ ਵਾਸੀ ਸੀ ਤਾਂ ਉਹਨਾਂ ਦੇ ਵੱਲੋਂ ਰੈਸਕਿਊ ਕੀਤਾ ਜਾਂਦਾ ਹੈ ਔਰ ਕਈ ਗਊਆਂ ਨੂੰ ਬਚਾ ਲਿਆ ਜਾਂਦਾ ਹੈ ਜਦੋਂ ਕਿ 35 ਦੇ ਕਰੀਬ ਗਊਆਂ ਦੀ ਮੌਤ ਹੋ ਗਈ ਹੈ ਪਹਿਲਾ ਹਾਦਸਾ ਵਾਪਰਿਆ ਹੈ ਬੇਜੁਬਾਨ ਗਊਆਂ ਕਿਉਂਕਿ ਬੇਜੁਬਾਨਾਂ ਦੀ ਜੇਕਰ ਸ람ਬ ਸੰਭਾਲ ਦੀ ਗੱਲ ਕਰੀਏ ਤਾਂ ਅਕਸਰ ਮਨੁੱਖਾਂ ਦੇ ਉੱਤੇ ਨਿਰਭਰ ਕਰਦੀ ਏ ਮਨੁੱਖਾਂ ਨੂੰ ਚਾਹੀਦਾ ਹੈ ਕਿ ਉਹਨਾਂ ਦਾ ਸਹੀ ਤਰੀਕੇ ਦੇ ਨਾਲ ਸਾਭ ਸੰਭਾਲ ਕੀਤਾ ਜਾਵੇ ਉਹਨਾਂ ਦਾ ਆਲਾਦ ਵਾਲਾ ਦੇਖਿਆ ਜਾਵੇ ਜਿਸ ਤਰੀਕੇ ਦੇ ਨਾਲ ਇਹ ਲੈਂਟਰ ਡਿਗਿਆ ਤਾਂ ਉਸ ਤੋਂ ਹੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਿਰ ਪਹਿਲਾਂ ਕਿਉਂ ਨਹੀਂ ਜਾਂਚ ਕੀਤੀ ਗਈ ਕਿਉਂਕਿ ਬੜੀ ਜੜਜੜ ਹਾਲਤ ਦੇ ਵਿੱਚ ਲੈਂਟਰਸੀ ਔਰ ਅਚਾਨਕ ਗਊਆਂ ਦੇ ਉੱਤੇ ਡਿੱਗ ਜਾਂਦਾ ਹੈ ਰਾਤ ਦੇ ਤਕਰੀਬਨ 2:30 ਵਜੇ ਹਾਦਸਾ ਹੁੰਦਾ ਹੈ ਔਰ ਇਸ ਦੇ ਵਿੱਚ 35 ਦੇ ਕਰੀਬ ਬੇਜੁਬਾਨਾਂ ਦੀ ਮੌਤ ਹੋ ਜਾਂਦੀ ਹੈ ਹੁਸ਼ਿਆਰਪੁਰ ਦੇ ਹਰਿਆਣਾ ਦੇ ਵਿੱਚ ਇਹ ਹਾਦਸਾ ਵਾਪਰਿਆ ਜਿੱਥੇ ਗਊਸ਼ਾਲਾ ਦਾ ਲੈਂਟਰ ਡਿੱਗਿਆ ਔਰ 40 ਦੇ ਕਰੀਬ ਗਊਆਂ ਦਸੀਆਂ ਜਾ ਰਹੀਆਂ ਕਿ ਉੱਥੇ ਮੌਜੂਦ ਸੀ ਉਹਨਾਂ ਦੇ ਬੱਚੇ ਵੀ ਮੌਜੂਦ ਸੀ ਉੱਥੇ ਔਰ ਤਕਰੀਬਨ ਇਹ ਸਾਰੇ ਜੋ ਬੇਜ਼ੁਬਾਨ ਸੀ ਜਦੋਂ ਇਹ ਹਾਦਸਾ ਵਾਪਰਦਾ ਕਿਉਂਕਿ ਛੱਤ ਦਾ ਕੋਈ ਵੀ ਹਿੱਸਾ ਨਹੀਂ ਬਚਦਾ ਪੂਰੀ ਦੀ ਪੂਰੀ ਛੱਤ ਇੱਕਦਮ ਢੇਠਾ ਆ ਜਾਂਦੀ ਹੈ ਔਰ ਇਸ ਢੇਠਾ ਜਿੰਨੇ ਵੀ ਜਾਨਵਰ ਸੀ ਤਾਂ ਉਹ ਜ਼ਖਮੀ ਹੋ ਜਾਂਦੇ ਨੇ तकरीबन 35 ਦੇ ਕਰੀਬ ਗਊਆਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਜੋ ਬਾਕੀ ਹੈ ਉਹਨਾਂ ਦਾ ਰੈਸਕਿਊ ਕਰ ਲਿਆ ਗਿਆ ਫਿਲਹਾਲ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਔਰ ਬੇਹਦ ਮੰਦਪਾਲ ਦੀ ਖਬਰ ਦੱਸਿਆ ਜਾ ਰਿਹਾ ਹੈ ਕਿ ਆ گاਵਾ ਜਿਨ੍ਹਾਂ ਦੇ ਵਿੱਚ ਜਿਹੜੀਆਂ ਮਰੀਆਂ ਨੇ ਉਹਨਾਂ ਦੇ ਵਿੱਚ ਜ਼ਿਆਦਾਤਰ ਆ ਜੋ ਬੱਚੇ ਉਹ ਮੌਜੂਦ ਸੀ ਕਿਉਂਕਿ ਆ گاਵਾ ਕਿਤੇ ਨਾ ਕਿਤੇ ਫਿਰ ਵੀ ਉਹਨਾਂ ਦਾ ਬਚਾਅ ਹੋਇਆ ਪਰ ਜਿੱਥੇ ਜਾਵਾ ਦੇ ਬੱਚੇ ਜ਼ਿਆਦਾਤਰ ਮੌਜੂਦ ਸੀ ਤਾਂ ਉਹਨਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਫਿਲਹਾਲ ਹਜੇ ਤੱਕ ਵੀ ਰੈਸਕਿਊ ਚੱਲ ਰਿਹਾ ਹੈ ਔਰ ਲੈਂਟਰ ਦੇ ਹੇਠਾਂ ਹਜੇ ਵੀ ਜੋ ਪਸ਼ੂ ਨੇ ਉਹ ਦੱਬੇ ਹੋਏ ਨੇ ਔਰ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਫਿਲਹਾਲ 10 ਜੋ ਗੰਗਾਂ ਉਹਨਾਂ ਨੂੰ ਬਾਹਰ ਕੱਢਿਆ ਗਿਆ ਬਾਕੀ ਜੋ ਹਜੇ ਵੀ ਮਲਬੇ ਦੇ ਹੇਠਾਂ ਦੱਬੇ ਹੋਏ ਨੇ ਖਾਸ ਤੌਰ ਤੇ ਗਾਂਵਾਂ ਤੋਂ ਉਹਨਾਂ ਦੇ ਬੱਚੇ ਉਹ ਹੱਜੇ ਵੀ ਮਲਬੇ ਦੇ ਢੇਠਾ ਨੇ ਕਰੋਨਾ ਨੂੰ ਕੱਢਣ ਦੀ ਪੂਰੀ ਕੋਵਾਇਦ ਕੀਤੀ ਜਾ ਰਹੀ ਹੈ ਔਰ ਪ੍ਰਸ਼ਾਸਨ ਦੇ ਵੱਲੋਂ ਵੀ ਪੂਰਾ ਸਾਥ ਦਿੱਤਾ ਜਾ ਰਿਹਾ ਹੈ ਮੌਕੇ ਤੇ ਪ੍ਰਸ਼ਾਸਨ ਮੌਜੂਦਾ ਇਲਾਕਾ ਵਾਸੀ ਮੌਕੇ ਤੇ ਪਹੁੰਚ ਚੁੱਕੇ ਨੇ ਕਿਉਂਕਿ ਰਾਤ ਦੇ ਸਮੇਂ ਜਿਸ ਸਮੇਂ ਲੈਂਟਰ ਦਿਖਦਾ ਹੈ ਉਸ ਸਮੇਂ ਵੀ ਜੋ ਆਸ-ਪਾਸ ਦੇ ਲੋਕ ਸੀ ਤਾ ਉਹ ਸਭ ਤੋਂ ਪਹਿਲਾਂ ਪਹੁੰਚਦੇ ਨੇ ਹੋਰਾਂ ਦੇ ਵੱਲੋਂ ਸਭ ਤੋਂ ਪਹਿਲਾਂ ਰੈਸਕਿਊ ਸ਼ੁਰੂ ਕੀਤਾ ਜਾਂਦਾ ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਬਣੀ ਹੋਈ ਇਹ ਗਊਸ਼ਾਲਾ ਔਰ ਪੂਰਾ ਦਾ ਪੂਰਾ ਲੈਂਟਰ ਹਿਟਾ ਗਿਆ ਕੋਈ ਵੀ ਇਸ ਦਾ ਹਿੱਸਾ بچਿਆ ਨਹੀਂ ਉਹ ਜਾਨਵਰ ਜੋ ਇਸ ਤੇ ਰੱਖੇ ਹੋਏ ਸੀ ਤਾਂ ਉਹ ਪੂਰੇ ਫੇਟਾ ਆ ਜਾਂਦੇ ਜਿਸ ਦੇ ਵਿੱਚ 35 ਦੇ ਕਰੀਬ ਗਊਆਂ ਦੀ ਮੌਤ ਹੋ ਗਈ ਹੈ